ਹਿੰਦੀ ਫਿਲਮ ਦਾ ਇੱਕ ਗੀਤ ਅਸੀਂ ਅਕਸਰ ਸੁਣਦੇ ਹੁੰਦੇ ਸੀ, "जिसका कोई नहीं उसका खुदा है यारो।" ਤਾਂ ਇਸੇ ਤਰ੍ਹਾਂ ਦਾ ਇੱਕ ਸ਼ਖਸ ਆ ਸਾਡੇ ਕੋਲ, ਰਵੀ ਕੁਮਾਰ। ਰਵੀ ਪੇਂਟ ਸਟੋਰ, ਬੱਸ ਅੱਡੇ ਦੇ ਸਾਹਮਣੇ। ਇਹਨਾਂ ਬਾਈਆਂ ਦਾ ਕੀ ਕੰਮ ਆ ਕਿ ਸਵੇਰੇ ਸਭ ਤੋਂ ਪਹਿਲਾਂ ਉੱਠ ਕੇ ਇਹਨਾਂ ਨੇ ਕੋਈ ਦੁਕਾਨ ਦੀ ਸਾਫ਼ ਸਫਾਈ ਨਹੀਂ ਕਰਨੀ, ਕੋਈ ਗਾਹਕਾਂ ਦੀ ਉਡੀਕ ਨਹੀਂ ਕਰਨੀ। ਸਭ ਤੋਂ ਪਹਿਲਾਂ ਇਹਨਾਂ ਨੇ ਦਰਵੇਸ਼, ਜਿਨ੍ਹਾਂ ਨੂੰ ਅਸੀਂ ਕੁੱਤੇ ਕਹਿੰਦੇ ਆ, ਉਹਨਾਂ ਦੇ ਲਈ ਦੁੱਧ ਦਾ ਪ੍ਰਬੰਧ ਕਰਨਾ। ਆਹ ਇਹਨਾਂ ਦੀ ਸਕੂਟਰੀ ਤਿਆਰ ਹੈ ਜੀ। ਆਹ ਦੁੱਧ ਲੱਦਿਆ ਹੋਇਆ, ਆਹ ਬ੍ਰੈਡ ਨੇ ਵਧੀਆ ਕਿੱਟੀ ਕੰਪਨੀ ਦੇ ਬੰਦ, ਇਹ ਚੱਲੇ ਆ। ਸੌਰੀ, ਆਹ ਬਿਸਕੁਟਾਂ ਦਾ ਭਰਿਆ ਹੋਇਆ ਲਿਫਾਫਾ ਵਧੀਆ, ਤੇ ਆਹ ਵੀ ਬਿਸਕੁਟਾਂ ਦਾ, ਤੇ ਆਹ ਦੁੱਧ। ਇੱਕ ਉਹ ਦੂਜਾ ਵੱਡਾ ਆਪਣਾ ਕਿੱਧਰ ਗਿਆ ਜੀ ਬਾਲਟਾ? ਤਾਂ ਇਹ ਸਾਰਾ ਆਹ ਡੱਬੇ ਨੇ, ਇਹ ਡੱਬੇ ਧੋ ਸਵਾਰ ਕੇ ਤਿਆਰ ਕਰ ਲਏ ਆ। ਤੇ ਹੁਣ ਰਵੀ ਜੀ ਚੱਲੇ ਆ ਇਹਨਾਂ ਬੇਜ਼ੁਬਾਨਾਂ ਨੂੰ, ਜਿਨ੍ਹਾਂ ਨੇ ਨਾ ਤਾਂ ਰਵੀ ਜੀ ਦੇ ਹੱਕ 'ਚ ਕੋਈ ਨਾਅਰੇ ਲਾਉਣੇ ਆ ਤੇ ਨਾ ਰਵੀ ਜੀ ਨੂੰ ਇਹਨਾਂ ਨਾਅਰਿਆਂ ਦੀ ਲੋੜ ਆ। ਬਸ ਇਹ ਆਪਣੀ ਮਸਤੀ 'ਚ ਆ। ਮੈਂ ਦੇਖ ਰਿਹਾ ਪਿਛਲੇ ਕਈ ਸਾਲਾਂ ਤੋਂ ਸਿਆਲਾਂ ਵਾਸਤੇ ਇਹਨਾਂ ਨੇ ਆਹ ਬਕਾਇਦਾ ਘੁਰਨਾ ਬਣਾਇਆ ਹੋਇਆ ਸਿਆਲਾਂ ਵਾਸਤੇ ਦੁਕਾਨ ਦੇ ਮੂਹਰੇ। ਆਪਦੀ ਦੁਕਾਨ ਦੇ ਮੂਹਰੇ। ਨਹੀਂ, ਸਾਡੇ ਵਰਗੇ ਆਮ ਬੰਦੇ ਤਾਂ ਕਹਿੰਦੇ ਆ ਵੀ ਗੰਦ ਪੈਂਦਾ, ਕੁੱਤਿਆਂ ਨੂੰ ਭਜਾਓ ਇੱਥੋਂ। ਤੇ ਆਹ ਕੁੱਤੇ ਇਹਨਾਂ ਨੇ ਇੱਥੇ ਖੁੱਡਿਆਂ 'ਚ ਰੱਖੇ ਹੋਏ, ਸਿਆਲਾਂ ਦੇ ਵਿੱਚ ਇੱਥੇ ਰਹਿੰਦੇ ਆ ਕੇ, ਗਰਮੀਆਂ 'ਚ ਆਪਣੀ ਮੌਜ ਕਰਦੇ ਆ। ਤੇ ਆਹ ਹੁਣ ਦੁੱਧ ਜਿਹੜਾ ਤਿਆਰ ਹੋ ਰਿਹਾ ਜੀ, ਇਹ ਮੇਰੇ ਖਿਆਲ ਅੱਡੋ ਅੱਡੀ ਕੁਆਲਿਟੀ ਦਾ ਦੁੱਧ ਹੈ ਜੀ।
ਨਹੀਂ ਜੀ, ਦੁੱਧ ਇੱਕ ਹੀ ਹੈ।
ਅੱਛਾ, ਅੱਛਾ।
ਫਿਰ ਇਕੱਠਾ ਪੈਂਦਾ ਲਿਫਾਫੇ 'ਚ ਹੀ।
ਅੱਛਾ, ਅੱਛਾ। ਕਿੰਨਾ ਦੁੱਧ ਲਿਆਉਂਦੇ ਹੋ?
ਇਹ ਹਿਸਾਬ ਦਾ ਕੋਈ।
ਵਾਹਿਗੁਰੂ, ਵਾਹਿਗੁਰੂ।
ਆਹ ਤੁਹਾਨੂੰ।
ਕੋਈ ਹਿਸਾਬ ਨਹੀਂ, ਹਿਸਾਬ ਨਾਲ ਤਾਂ ਗੱਲ ਹੁੰਦੀ ਨਹੀਂ ਜੀ। ਜੇ ਬੰਦਾ ਹਿਸਾਬ ਲਾਉਣ ਲੱਗ ਜੇ ਤਾਂ ਫਿਰ। ਤਾਂ ਇਹ ਬਾਲਟਾ ਦੁੱਧ ਦਾ ਤਿਆਰ ਹੋ ਗਿਆ। ਠੀਕ ਹੈ ਜੀ। ਆਹ ਬਿਸਕੁਟ, ਬਿਸਕੁਟ ਇਹਦੇ ਵਿੱਚ ਪਾਉਣੇ ਆ?
ਨਹੀਂ ਜੀ।
ਅੱਛਾ, ਅੱਛਾ।
ਤੇ ਇਹ ਕਿੱਥੇ ਕਿੱਥੇ ਕਿੰਨੇ ਏਰੀਏ 'ਚ ਪਾਉਂਦੇ ਹੋ ਜੀ?
ਇਹ ਇੱਥੋਂ ਲੈ ਕੇ ਉਹ ਬਾਹਰ ਬਾਈਪਾਸ ਇੱਧਰ ਜੀ,
ਲਓ, ਠੀਕ ਆ।
ਜਿੱਥੇ ਬਾਹਰ ਦੀ ਰੈਲੀ ਹੁੰਦੀ ਹੈ।
ਆ ਬੱਸ ਅੱਡੇ ਤੋਂ ਸਾਹਮਣੇ ਤੋਂ ਲੈ ਕੇ ਤੇ ਉਹ ਬਾਈਪਾਸ ਤੱਕ ਕਿੰਨੇ 50 ਕੁ ਹੋ ਜਾਂਦੇ ਹੋਣੇ ਆ?
ਹਾਂਜੀ।
100 ਪਲੱਸ ਹੈ ਜੀ।
ਕੋਈ ਗਿਣਤੀ ਨਹੀਂ। ਤੇ ਉਹ ਉਡੀਕਦੇ ਆ ਜੀ ਬਕਾਇਦਾ ਜਾਨਵਰ, ਹੁਣ ਉਡੀਕਦੇ ਆ ਵੀ ਭਾਈ ਕਦੋਂ ਆਉਣਾ। ਤੇ ਕਿੰਨਾ ਟਾਈਮ ਲੱਗ ਜਾਂਦਾ ਬਾਈ?
1 ਘੰਟਾ ਜੀ ਪੂਰਾ।
1 ਘੰਟਾ ਸੁਬਾਹ ਸੁਬਾਹ। ਵਾਹਿਗੁਰੂ।
ਰੁਕ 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 ਰੁਕ।
ਆ ਇਹਦੀ ਡੱਡੀ ਜੀ ਟੁੱਟ ਗਈ ਸੀ ਇੱਕ ਲਿਫਾਫੇ ਦੀ ਮੈਨੂੰ ਲੱਗਦਾ।
ਇਹ ਨਹੀਂ, ਖਾਲੀ ਆਈ ਹੈ ਤੇ ਵੈਸੇ ਹੀ ਆ, ਰੱਖੇ ਸੀਗੇ ਬਾਹਰ।
ਅੱਛਾ ਅੱਛਾ ਅੱਛਾ। ਇਹ ਘੋੜਾ ਹੁਣ ਤਿਆਰ ਹੋ ਗਿਆ। ਦੇਖੋ, ਇੱਕ ਦਿਨ ਤਾਂ ਸੇਵਾ ਹੋ ਜਾਂਦੀ ਹੈ, ਜਨਮ ਦਿਨ ਤੇ ਕਰ ਲੈਂਦਾ ਕੋਈ ਹੋਰ ਖੁਸ਼ੀ ਦੇ ਮੌਕੇ, ਪਰ ਰੋਜ਼ ਕਿੰਨੇ ਸਾਲ ਹੋ ਗਏ ਬਈ ਜੀ ਤੁਹਾਨੂੰ
ਇਹ ਪਹਿਲੇ ਲਾਕਡਾਊਨ ਦੇ ਜੀ,
ਲਾਕਡਾਊਨ? ਮਤਲਬ
ਜਦੋਂ ਪਹਿਲਾਂ ਸ਼ੁਰੂਆਤ ਹੋਈ ਸੀ।
21 ਦਾ?
ਵੇਖੋ ਪਹਿਲਾਂ ਕਿਹੜਾ ਲੱਗਿਆ ਜੀ,
ਅੱਛਾ, ਮਤਲਬ ਘੱਟੋ ਘੱਟ 3-4 ਸਾਲ ਹੋ ਗਏ।
ਮੇਰੇ ਹਿਸਾਬ ਤੇ 5 ਸਾਲ।
ਹੋ ਗਏ ਨੇ।
3-4 ਸਾਲ ਹੋ ਗਏ। ਇਹ ਬਾਈ ਜੀ ਵੀ ਨਾਲ ਹੀ ਜਾਂਦੇ ਆ?
ਨਹੀਂ, ਸਾਡੀ ਸੇਵਾ ਜੀ,
ਇਹ ਵੈਸੇ ਸੱਦਿਆ ਜੀ, ਅੱਜ ਮੈਂ ਬਾਹਰ ਜਾਣਾ ਸੀਗਾ ਤੇ
ਅੱਛਾ
ਜਾਣਾ ਜੀ ਅੰਕਲ ਨੇ ਫਿਰ ਦੋ ਦਾ ਮੈਂ
2 ਦਿਨ ਵਾਸਤੇ, ਫਿਰ ਮੈਂ ਕਿਹਾ ਜੀ ਕੱਲ੍ਹ ਤੇ ਪਰਸੋਂ
ਅੱਛਾ,
ਸੇਵਾ ਸੰਭਾਲ।
ਵਾਸਤੇ।
ਵਾਹ ਜੀ ਵਾਹ। ਦੇਖੋ, ਇਹਨਾਂ ਨੇ ਬਾਹਰ ਜਾਣਾ ਤੇ ਬਾਈ ਨੂੰ ਜ਼ਿੰਮੇਵਾਰੀ ਸੌਂਪ ਕੇ ਗਏ ਆ। ਤੁਹਾਡਾ ਕੀ ਨਾਂ?
ਮੇਰਾ ਨਾਮ ਹਰਭਗਵਾਨ ਸਿੰਘ ਹੈ ਜੀ, ਪਿੰਡ ਰਫਿੰਦਰ।
ਹਰਭਗਵਾਨ ਸਿੰਘ।
ਹਾਂਜੀ, ਪਿੰਡ ਮਹਿਮੰਦਰਾ ਜੀ। ਉੱਥੋਂ ਸਪੈਸ਼ਲ ਬੱਸ, 2 ਦਿਨ ਸੇਵਾ ਕਰਨੀ ਹੈ।
ਅੱਛਾ
2 ਦਿਨ ਅੰਕਲ ਨੇ ਮੇਰੀ ਡਿਊਟੀ ਲਾਈ ਹੈ ਵੀ ਅੰਕਲ ਜਾਣਗੇ ਬਾਹਰ, ਫਿਰ ਮੈਂ ਕਰਨਾ ਜੀ।
ਅੱਛਾ ਅੱਛਾ ਅੱਛਾ, ਬਾਈ ਨੇ ਬਾਹਰ ਜਾਣਾ 2 ਦਿਨ ਲਈ ਤੇ ਬਕਾਇਦਾ ਹਰਭਗਵਾਨ ਦੀ ਡਿਊਟੀ ਲਾਈ ਆ ਵੀ ਆਪਣਾ ਘਰ ਦਾ ਪਸ਼ੂ ਹੋਵੇ ਉਹ ਵੀ ਆਪਾਂ ਕਹਿੰਦੇ ਹਾਂ ਚੱਲ ਕੋਈ ਨਹੀਂ, ਇੱਕ ਅੱਧਾ ਦਿਨ ਔਖਾ ਸੌਖਾ ਕੱਟ ਲੂਗਾ, ਪਰ ਇਹ ਕਹਿੰਦੇ ਵੀ ਜਾਨਵਰ ਭੁੱਖਾ ਨਹੀਂ ਰਹਿਣਾ ਚਾਹੀਦਾ ਤੇ ਆਪਦੇ ਬੱਚਿਆਂ ਵਾਂਗੂ ਜਿਹੜਾ ਉਹਨਾਂ ਦਾ ਫਿਕਰ ਰਹਿੰਦਾ। ਕਈ ਜਾਨਵਰ ਤਾਂ ਇੱਥੇ ਆ ਕੇ ਦੁਕਾਨ 'ਚ ਵੀ ਸੁੱਤੇ ਰਹਿੰਦੇ ਇਹਨਾਂ ਕੋਲ,
ਹਾਂਜੀ ਹਾਂਜੀ।
ਦੁਪਹਿਰਾ ਇੱਥੇ ਹੀ ਕੱਟਦੇ ਆ ਤੇ ਬਾਕੀ ਆਪਦੇ ਆਪਦੇ ਘਰਾਂ ਤੇ ਦੇਖਦੇ ਆ। ਇਹ ਫਿਰ ਬ੍ਰੈਡ ਜਿਹੜੇ ਪਾਉਂਦੇ ਹੋ ਤੁਸੀਂ ਦੁੱਧ ਤੇ ਹੋਰ, ਇਹ ਬੱਚਿਆਂ ਵਾਲੇ ਕੁੱਤੀਆਂ ਜਾਂ ਬੱਚੇ ਨਹੀਂ, ਉਹਨਾਂ ਨੂੰ ਅੱਡ ਖੁਰਾਕ ਦਿੰਦੇ ਹੋ ਕੋਈ?
ਨਹੀਂ ਜੀ, ਟੋਟਲ ਸਭ ਨੂੰ ਜੀ। ਉਹ ਅੱਡ ਨਹੀਂ ਜੀ, ਇਹ ਭਾਜੀ ਇੱਕੋ ਹੀ ਆ।
ਅੱਛਾ
ਬੱਚਿਆਂ ਵਾਲੇ ਬੱਚਿਆਂ ਨੂੰ ਦੁਪਹਿਰੇ ਵੀ ਹੈ, ਸ਼ਾਮ ਦਾ ਵੀ ਹੈ ਜੀ, ਤਿੰਨ ਟਾਈਮ ਜੀ ਬੱਚਿਆਂ ਵਾਲੇ।
ਅੱਛਾ, 3 ਟਾਈਮ ਪਾਉਂਦੇ ਹੋ। ਵਾਹ ਜੀ ਵਾਹ। ਜਿਹੜੇ ਬੱਚੇ ਆ, ਜਿਹੜੀਆਂ ਮਾਵਾਂ ਨੂੰ ਦੁੱਧ ਘੱਟ ਹੁੰਦਾ, ਉਹਨਾਂ ਨੂੰ ਫਿਰ ਇਹ ਕਹਿੰਦੇ 3 ਡੰਗ ਜਾ ਕੇ ਅਸੀਂ ਪਾਉਂਦੇ ਆ। ਸੋ ਧੰਨ ਆ ਰਵੀ ਤੇ ਹਰ ਭਗਵਾਨ, ਇਹ ਹੁਣ ਚੱਲੇ ਆ ਜੀ।
ਨਹੀਂ ਆਟੋ ਰੱਖਦਾ ਪੁੱਤ।
ਵਾਹਿਗੁਰੂ।
ਆ ਬਾਲਟੀ
ਜਿਹੜੀ ਨਹੀਂ ਨਹੀਂ ਬਸ ਕਿਹੜੀ ਇਹ ਤਾਂ ਲੋੜੀ ਯਾਰ।
ਇਹ ਫਿਰ ਉੱਥੇ ਰੱਖਣੀ ਪਈ ਹੈ। ਮਗਰੋਂ ਲੈਣ ਆ ਜਾਂਦੀ ਹੈ।
ਇੱਧਰੋਂ ਸ਼ੁਰੂ ਕਰਨਾ ਜੀ।
ਪਹਿਲਾਂ ਗਲੀ ਤੋਂ ਸ਼ੁਰੂ ਕਰਨਾ।
ਲਓ, ਬਾਈ ਨੇ ਅੱਜ ਡਿਊਟੀਆਂ ਸਾਰੀਆਂ ਸਮਝਾ ਦੇਣੀਆਂ ਜੀ ਤੇ ਪੂਰੇ ਫਿਕਰ ਨਾਲ, ਜ਼ਿੰਮੇਵਾਰੀ ਨਾਲ। ਚਲੋ, ਬਹੁਤ ਬਹੁਤ ਸ਼ੁਭ ਕਾਮਨਾਵਾਂ ਬਾਈ। ਧੰਨ ਆ ਇਹੋ ਜਿਹੇ ਬੰਦੇ ਜਿਹੜੇ ਬੇਜ਼ਬਾਨਾਂ ਦਾ ਇੰਨਾ ਖਿਆਲ ਰੱਖਦੇ ਆ। ਵਾਹਿਗੁਰੂ।